ਵਲੌਗ ਵੀਰਪਾਲ Pind kale ke vlog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਨੇ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਲਓ ਜੀ, ਅੱਜ ਫੇਰ ਆਪਣਾ ਮੂਡ ਬਿਲਕੁਲ ਨਹੀਂ ਸੀ ਵੀਡੀਓ ਬਣਾਉਣ ਦਾ, ਬਿਲਕੁਲ ਵੀ ਵੀਡੀਓ ਦਾ ਮੂਡ ਤਾਂ ਨਹੀਂ ਸੀਗਾ। ਤੇ ਫੇਰ ਵੀ ਚਲੋ ਲੱਗਣਾ ਤਾਂ ਮੈਂ ਰੋਟੀ ਬਣਾਉਣ ਸੀ ਹਜੇ। ਫਿਰ ਮੈਂ ਕਿਹਾ ਵੀ ਚਲੋ ਸੋਚਿਆ ਵੀ ਹਜੇ ਤਾਂ ਵੀ ਟਾਈਮ ਰਹਿੰਦਾ ਸੀਗਾ ਤੇ ਟਾਈਮ ਤੇ ਆਪਾਂ ਵੀਡੀਓ ਬਣਾ ਕੇ ਵੀ ਬਣਾ ਦਈਏ। ਅੱਜ ਇੰਨੀ ਜ਼ਿਆਦਾ ਕਾਸ ਸੀ ਮੇਰੇ ਕੋਲ ਕੰਮ ਦਾ ਬਹੁਤ ਜ਼ਿਆਦਾ। ਪਹਿਲਾਂ ਸਾਫ਼ ਸਫਾਈ ਕੀਤਾ, ਫਿਰ ਸੂਟ ਸਿਲਾਈ ਕੀਤਾ, ਫਿਰ ਤੁਹਾਨੂੰ ਪਤਾ ਵਿੱਚ ਆਪਣਾ ਜਾਕਟਾਂ ਕੋਟੀਆਂ ਦੇ ਆਰਡਰ ਬਹੁਤ ਆ, ਉਹ 'ਤੇ ਲੱਗੀ। ਫਿਰ ਕੱਪੜੇ ਲੈਣ ਵਾਸਤੇ ਕੋਈ ਆ ਗਏ, ਫਿਰ ਸ਼ਾਮ ਦਾ ਕੰਮ, ਫਿਰ ਐਂ ਬਹੁਤ ਵਾਹਵਾ ਕੰਮ ਬਣ ਜਾਂਦੇ ਆ। ਤੇ ਮੈਂ ਆਖਿਆ ਵੀ ਮੈਂ ਵੀਡੀਓ ਬਣਾਉਣੀ ਨਹੀਂ ਸੀ, ਵੀਡੀਓ ਥੋੜ੍ਹੀ ਕੋਲ ਲੇਟ ਹੀ ਆਊਗੀ। ਹਜੇ ਆਪਣੇ ਕੋਲ ਕਸਟਮਰ ਥੋੜ੍ਹਾ ਚਿਰ ਹੀ ਹੋਇਆ ਗਿਆ ਨੂੰ। ਲਓ ਜੀ, ਆਹ ਸੂਟ ਉਹਨਾਂ ਨੇ ਲੈ ਲਏ। ਕਾਫੀ ਇੰਨਾ ਕੰਮ ਮੇਰੇ ਕੋਲ ਕੱਪੜੇ ਸਿਲਾਈ ਦਾ ਵੀ ਬਹੁਤ ਜ਼ਿਆਦਾ ਹੋ ਗਿਆ। ਮੈਂ ਤਾਂ ਕਿਹਾ ਸੀ ਵੀ ਕੱਪੜੇ ਆਪਦੇ ਲੈ ਜਾਓ ਵੀ ਮੈਥੋਂ ਸਿਲਾਈ ਨਹੀਂ ਕਰੇ ਜਾਣਗੇ, ਪਰ ਮੱਲੋ ਮੱਲੀ ਮੇਰੇ ਕੋਲ ਸੱਟ ਕੇ ਦੁਪੱਟੇ ਆਪਦੇ ਕੱਢ ਕੇ ਲੈ ਗਏ ਤੇ ਸੂਟ ਆਪਦੇ ਇੱਥੇ ਛੱਡ ਗਿਆ, ਮੇਰੇ ਕੋਲੇ ਪਏ ਸੀਗੇ। ਆਹ ਪਲਾਜੋ ਜਿਹੜਾ ਤੁਹਾਨੂੰ ਦਿਖਾਇਆ ਸੀਗਾ 700 ਵਾਲਾ, ਇਹ ਲੈ ਲਿਆ। ਚਲੋ ਜੀ, ਚਲੋ ਇਹ ਤਾਂ ਆਪਾਂ ਤੁਹਾਨੂੰ ਕੀ ਦਿਖਾਉਣੀ ਆ। ਤੇ ਅੱਜ ਆਪਾਂ ਤੁਹਾਨੂੰ ਨਾ ਉਹ ਦਿਖਾਉਣੀ ਆ ਬੰਗਾ ਚੂੜੀਆਂ ਦੀ ਵੀਡੀਓ। ਤੇ ਮੈਂ ਕਿਹਾ ਚਲੋ ਸੂਟ ਤਾਂ ਫਿਰ ਉਹ ਅੱਜ ਕਾਫੀ ਸੂਟ ਵਿਕੇ ਤੇ ਉਹ ਸੈੱਟ ਜੇ ਕਰਨ ਵਾਲੇ ਸੀਗੇ, ਉਹਨਾਂ 'ਚ ਮੈਨੂੰ ਹਜੇ ਇਹ ਨਹੀਂ ਸੀ ਪਤਾ ਵੀ ਵੀਡੀਓ 'ਚ ਮੈਂ ਕਿਹੜੇ ਦਿਖਾਏ ਤੇ ਕਿਹੜੇ ਰਹਿੰਦੇ ਦਿਖਾਉਣ ਵਾਲੇ। ਵਿੱਚੋਂ ਕੁਛ ਲੈ ਵਿਕ ਗਏ, ਉਹ ਕੁਛ ਆਪ ਸਿਲਾਈ ਕਰ ਲੈਂਦੇ ਆ, ਉਹ ਲੈ ਕੇ ਗਏ। ਤੇ ਮੈਂ ਆਖਿਆ ਵੀ ਚਲੋ ਵੀ ਅੱਜ ਆਪਾਂ ਬੰਗਾ ਚੂੜੀਆਂ ਦਿਖਾ ਦਿੰਦੇ ਹਾਂ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਅੱਜ ਬੰਗਾ ਚੂੜੀਆਂ। ਇੱਕ ਤਾਂ ਨਾ ਮੈਂ ਦੁਪੱਟਾ ਨਹੀਂ ਪਹਿਲਾਂ ਲੋਟ ਕਰਦੀ। ਤੇ ਲਓ ਜੀ ਦੇਖੋ, ਇਹਨਾਂ 'ਚ ਕੋਈ ਪਸੰਦ ਹੋਵੇ, ਜਿਹੜੀਆਂ ਮੇਰੀਆਂ ਭੈਣਾਂ ਮੈਥੋਂ ਔਨਲਾਈਨ ਸਮਾਨ ਮੰਗਵਾਉਂਦੀਆਂ, ਤੁਸੀਂ ਮੰਗਾ ਸਕਦੇ ਆ। ਤੇ ਆਪਾਂ ਪੈਕ ਕਰਕੇ ਦੇ ਵਿੱਚ ਆਪਾਂ ਤੁਹਾਡੇ ਸਮਾਨ 'ਚ ਘੱਲ ਦਾਂਗੇ ਜੇ ਤੁਹਾਨੂੰ ਜ਼ਰੂਰਤ ਹੋਵੇ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਸ਼ੁਰੂ ਕਰਦੇ ਬਲੈਕ ਕਲਰ ਦੀਆਂ। ਲਓ ਜੀ, ਇਹਦੀ ਬਹੁਤ ਜ਼ਿਆਦਾ ਮੰਗ ਹੁੰਦੀ ਆ ਬਲੈਕ ਦੀ। ਦੇਖੋ ਜੀ ਕਿੰਨਾ ਸੋਹਣਾ ਪਿਆਰਾ ਕਲਰ ਹੈ ਬਲੈਕ। ਗਰਲਜ਼ ਵਾਸਤੇ ਕੁੜੀਆਂ ਜ਼ਿਆਦਾ ਬਲੈਕ 'ਚ ਪਾਉਂਦੀਆਂ ਨੇ। ਦੇਖੋ ਜੀ, ਬਲੈਕ ਹੀ ਮੇਰੇ ਸੂਟ ਆ ਤੇ ਬਲੈਕ ਦੁਪੱਟਾ। ਤੁਹਾਨੂੰ ਕਲੀਅਰ ਸਮਝਦਾ ਕਿ ਨਹੀਂ? ਵੈਸੇ ਤਾਂ ਬਾਲ ਬੂਲ ਜਿਹੇ ਵੀ ਖਿਲਰੇ ਪਏ ਕਿਉਂਕਿ ਸ਼ਾਮ ਦਾ ਟਾਈਮ 7 ਵੱਜ ਗਏ ਆ। ਲਓ ਜੀ, 7 ਤੋਂ ਥੋੜ੍ਹਾ ਘਣਾ ਘੱਟ ਹੋਊਗਾ। ਦੇਖੋ ਜੀ, ਕਿਉਂਕਿ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ ਵੀ ਜਿਹੜੀ ਮੈਨੂੰ ਵੀਡੀਓ ਚੰਗੀ ਲੱਗੀ, ਮੈਂ ਤੁਹਾਨੂੰ ਦਿਖਾਉਣੀ ਹੁੰਦੀ ਆ ਵੀ ਮੈਂ ਤੁਹਾਨੂੰ ਦਿਖਾਵਾਂ। ਤੇ ਇਹ ਜਦੋਂ ਆਪਾਂ ਨਾ ਕੱਪੜੇ ਦਾ ਕੰਮ ਕਰਨ ਲੱਗੇ ਸੀਗੇ, ਜਿੱਦਾਂ ਮੈਂ ਕੱਪੜਾ ਲੈਣ ਲੁਧਿਆਣੇ ਗਈ ਸੀ, ਉਦੋਂ ਵੈਸੇ ਮੈਂ ਸੂਰਤ ਤੋਂ ਵੀ ਕੱਪੜਾ ਮੰਗਾਉਣੀ ਆ, ਲੁਧਿਆਣੇ, ਅੰਮ੍ਰਿਤਸਰੋਂ ਵੀ, ਜਿੱਥੋਂ ਮੈਨੂੰ ਲੋਟ ਲੱਗਦਾ ਸੀ ਵੀ ਆਪਾਂ ਔਨਲਾਈਨ ਮੰਗਾ ਲੈਂਦੇ ਹਾਂ ਕੱਪੜਾ। ਤੇ ਲੁਧਿਆਣੇ ਫਿਰ ਮੈਂ ਤਾਂ ਗਈ ਸੀ ਉਦੋਂ, ਕਿਉਂਕਿ ਉੱਥੇ ਬੰਗਾ ਚੂੜੀਆਂ ਤੋਂ ਵਗੈਰਾ ਫਿਰ ਇਹ ਆਪ ਨੂੰ ਜਾ ਕੇ ਲੈ ਕੇ ਆਉਣੀਆਂ ਪੈਂਦੀਆਂ ਨੇ। ਤੇ ਫਿਰ ਬੰਗਾ ਚੂੜੀਆਂ ਦੀ ਮਾਰੀ ਅੱਜ ਫਿਰ ਉਹ ਮੈਂ ਗਈ ਸੀ ਲੈਣ, ਲੁਧਿਆਣੋਂ ਲੈ ਕੇ ਆਈ ਸੀਗੀ। ਦੇਖੋ ਜੀ, ਨਹੀਂ ਕੱਪੜਾ ਤਾਂ ਪਤਾ ਹੀ ਨਹੀਂ ਕਿੱਥੋਂ ਕਿੱਥੋਂ ਆਪਾਂ ਮੰਗਾਉਣੀ ਆ। ਦੇਖੋ ਜੀ, ਕਿੰਨਾ ਸੋਹਣਾ ਕਲਰ ਆ, ਗੋਲਡਨ ਕਲਰ, ਤੁਸੀਂ ਵੀ ਮੰਗਵਾਇਓ। ਲਓ ਜੀ, ਆਪਾਂ ਤੁਹਾਡੇ ਲਈ ਜ਼ਰੂਰ ਘੱਲਾਂਗੇ। ਦੱਸੋ ਤੁਸੀਂ ਕਿੰਨੇ ਸਾਈਜ਼ ਤੁਹਾਡੇ ਆਉਂਦਾ ਤੇ ਆਪਾਂ ਤੁਹਾਡਾ ਘੱਲਾਂਗੇ। ਦੇਖੋ ਜੀ, 50 ਰੁਪਏ ਦਰਜਨ। ਦੇਖੋ ਜੀ, ਕੰਮ ਤਾਂ ਕੋਈ ਮਾੜਾ ਨਹੀਂ ਹੁੰਦਾ ਵੈਸੇ। ਦੇਖੋ, ਮੈਂ ਘਰੇ ਵਿਹਲੀ ਬੈਠੀ ਹੈ ਨਾ, ਤੇ ਮੈਂ ਇਹ ਕੰਮ ਕਰਦੀ, ਮੇਰੀ ਮਿਹਨਤ ਆ। ਇਹ ਨਹੀਂ ਹੈਗਾ ਵੀ ਜਾਂ ਵੀ ਨਾ ਮੈਂ ਕਦੇ ਇਹ ਮਨ 'ਚ ਕਦੇ ਸੋਚਿਆ ਗਾ ਵੀ ਇਹ ਕੋਈ ਕੰਮ ਕਰਨ ਵਾਲਾ ਨਹੀਂ ਜਾਂ ਕਰਨ ਵਾਲਾ ਗਾ। ਮੈਂ ਕਦੇ ਜਿਹੜਾ ਵੀ ਕੰਮ ਕਰਨਾ, ਮੈਂ ਆਪਦੀ ਰਾਏ ਸਲਾਹ ਨਾਲ ਕਰਦੀ ਹੁੰਦੀ ਹਾਂ, ਜਿਹੜਾ ਮੈਨੂੰ ਆਪ ਨੂੰ ਚੰਗਾ ਲੱਗੇ ਤੇ ਮੈਂ ਉਹ ਕੰਮ ਕਰਦੀ ਹੁੰਦੀ ਹਾਂ। ਵੀ ਮੈਂ ਇਹ ਨਹੀਂ ਕਹਿੰਦੀ ਹੁੰਦੀ ਵੀ ਇਹ ਕੰਮ ਨਹੀਂ ਕਰਦੀ। ਲਓ ਜੀ, ਮੈਨੂੰ ਬਹੁਤ ਵਧੀਆ ਲੱਗਦਾ ਤੇ ਮੈਨੂੰ ਬਹੁਤ ਵਧੀਆ ਪਿਆਰ ਮਿਲਦਾ ਘਰੇ ਬੈਠੀ ਨੂੰ। ਮੈਨੂੰ ਜਿਵੇਂ ਮੈਂ ਘਰੇ ਹਰ ਵੀ ਚੱਲ ਵਿਹਲੀ ਤਾਂ ਮੈਂ ਨਹੀਂ ਰਹਿੰਦੀ ਗੀ ਤੇ ਪਰ ਫਿਰ ਵੀ ਮੈਥੋਂ ਘਰੇ ਆ ਕੇ ਇਸ ਤਰ੍ਹਾਂ ਵਧੀਆ ਸਮਾਨ ਮੇਰਾ ਲਈ ਜਾਂਦੀਆਂ ਤੇ ਵੀ ਮੇਰੇ ਮਨ ਨੂੰ ਸਕੂਨ ਮਿਲਦਾ ਇਹ ਕੰਮ ਕਰਕੇ, ਵੀ ਮੈਨੂੰ ਆਪ ਦੇ ਆਪ ਨੂੰ ਮੈਨੂੰ ਬਹੁਤ ਚੰਗਾ ਜਿਹਾ ਲੱਗਦਾ ਵਾ। ਦੇਖੋ ਜੀ, ਇਹ ਮੈਂ ਉਦੋਂ 5 ਸਾਲ ਤੋਂ ਫਿਰ ਮੈਂ ਨਾਲ ਦੇ ਕੱਪੜੇ ਦਾ ਕੰਮ ਕੀਤਾ ਸੀ। 5 ਸਾਲ ਤਾਂ ਵੈਸੇ ਆਪਣੇ 10ਵੇਂ ਮਹੀਨੇ 'ਚ ਹੋਣਗੇ, 10ਵਾਂ ਸੀ, 10ਵਾਂ ਕਿ 9ਵਾਂ ਮਹੀਨਾ ਸੀਗਾ, ਜਾਣੀ ਸਰਾਧ ਸੀ। ਤਿੰਨ ਸਰਾਧ ਨੂੰ ਮੈਂ ਸ਼ੋਪ ਤੋਂ ਅਸੀਂ ਪਹਿਲੀ ਵਾਰ ਸਮਾਨ ਲੈਣ ਗਏ ਸੀ ਸ਼ੋਪ ਦਾ, ਤਿੰਨ ਸਰਾਧ ਸੀਗਾ। ਤੇ ਉੱਥੇ ਜਾ ਕੇ ਪਤਾ ਲੱਗਿਆ ਸੀ ਸਰਾਧ ਅਤੇ ਸਰਾਧਾਂ ਦੀ ਹੁੰਦੀ ਆ ਵਿਚਾਰ ਆਪਾਂ ਨੂੰ, ਹੈ ਨਾ। ਤੇ ਪਰ ਆਪਾਂ ਤਾਂ ਜਦੋਂ ਕੇਰਾਂ ਕੰਮ ਕਰ ਲਿਆ, ਫਿਰ ਆਪਾਂ ਪਿੱਛੇ ਮੁੜ ਕੇ ਆਪਾਂ ਨਹੀਂ ਦੇਖਿਆ ਗਾ। ਤੇ ਆਪਾਂ ਨੂੰ ਤਾਂ ਬਹੁਤ ਵਧੀਆ ਪਿਆਰ ਮਿਲਿਆ ਤੇ ਵਧੀਆ ਆਪਣੀ ਦਿਹਾੜੀ ਘਰੇ ਬੈਠਿਆਂ ਦੀ ਪੈਂਦੀ ਹੈ। ਦੇਖੋ ਜੀ, ਜਿਹੜੀਆਂ ਮੇਰੀਆਂ ਭੈਣਾਂ ਵਿਹਲੀਆਂ, ਤੁਸੀਂ ਵੀ ਜ਼ਰੂਰ ਇਸ ਤਰ੍ਹਾਂ ਕੰਮ ਕਰਿਆ ਕਰੋ। ਨਾਲੇ ਤੁਹਾਡੇ ਮਨ ਨੂੰ ਸਕੂਨ, ਨਾਲੇ ਹਮੇਸ਼ਾ ਲਈ ਪੈਸਾ ਤੁਹਾਡੇ ਹੱਥ 'ਚ ਰਹੂਗਾ। ਸੋ ਤੁਹਾਨੂੰ ਮੰਗਣ ਦੀ ਲੋੜ ਨਹੀਂ ਗੀ, ਤੁਹਾਡੇ ਆਪਦੇ ਹੱਥ 'ਚ ਪੈਸਾ ਰਹੂਗਾ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਪੈਸਾ ਬਹੁਤ ਵੱਡੀ ਚੀਜ਼ ਬਣ ਗਿਆ। ਲਓ ਜੀ, ਦੇਖੋ, 50 ਰੁਪਏ ਦਰਜਨ। ਮੈਨੂੰ ਬਹੁਤ ਸਕੂਨ ਮਿਲਦਾ ਵੀ ਮੈਂ ਮਨ ਨੂੰ ਸ਼ਾਂਤੀ ਮਿਲਦੀ ਵੀ ਮੈਂ ਇੰਨਾ ਵਧੀਆ ਕੰਮ ਮੈਂ ਕਰ ਲੈਂਦੀ ਆਪ ਦੇ ਆਪ ਨੂੰ ਮੈਨੂੰ ਚੰਗਾ ਲੱਗਦਾ ਵਾ। ਦੇਖੋ ਜੀ, ਕਿੱਡੇ ਸੋਹਣੇ ਕਲਰ ਆ। ਦੇਖੋ, ਕੰਮ ਤਾਂ ਕੋਈ ਨਹੀਂ ਮਾੜਾ ਗਾ। ਦੇਖੋ, ਆਪਾਂ ਹੁਣ ਬਾਹਰ ਜਾਂਦੇ ਹਾਂ, ਦੇਖੋ ਜੀ, ਆਪਾਂ ਉੱਥੇ ਗੁਲਾਮ ਹੁੰਦੇ ਹਾਂ ਗੋਰਿਆਂ ਦੇ ਮੂਹਰੇ ਆਪਾਂ ਕੰਮ ਕਰਦੇ ਹਾਂ, ਤੇ ਜੇ ਆਪਾਂ ਘਰੇ ਕੰਮ ਕਰੀਏ, ਹੈ ਨਾ, ਤੇ ਆਪਾਂ ਨੂੰ ਕਿੰਨਾ ਵਧੀਆ ਲੱਗੇ। ਸਾਡੇ ਜਿਹੜਾ ਪਰਿਵਾਰ ਬਾਹਰ ਗਿਆ, ਉਹਨਾਂ ਨੂੰ ਇਹ ਕੰਮ ਬਹੁਤ ਵਧੀਆ ਲੱਗਦਾ ਵੀ ਤੂੰ ਇੰਨਾ ਵਧੀਆ ਕੰਮ ਘਰੇ ਬੈਠੀ ਕਰਦੀ ਆ, ਕਿਉਂਕਿ ਉਹਨਾਂ ਨੂੰ ਪਤਾ ਹੈਗਾ ਵੀ ਪੈਸਾ ਕਿਵੇਂ ਬਣਦਾ ਹੈਗਾ। ਤੇ ਉਹ ਕਹਿਣਗੇ ਤੇਰਾ ਕੰਮ ਸਾਨੂੰ ਬਹੁਤ ਵਧੀਆ, ਜਿੰਨਾ ਸਾਡੇ ਚਾਚੇ ਤਾਇਆਂ ਦਾ ਪਰਿਵਾਰ ਗਿਆ, ਬਹੁਤ ਕਹਿਣਗੇ ਸਾਨੂੰ ਬਹੁਤ ਵਧੀਆ ਲੱਗਦਾ, ਤੂੰ ਤਾਂ ਤੈਨੂੰ ਕੀ ਲੋੜ ਹੈ ਕਿਤੇ ਪਾਸੇ ਜਾਣ ਦੀ, ਤੇ ਤਾਂ ਘਰੇ ਕੈਨੇਡਾ ਮੈਨੂੰ ਕਹਿਣਗੇ। ਲਓ ਜੀ, ਦੇਖੋ, ਬਹੁਤ ਸੋਹਣੀਆਂ ਚੂੜੀਆਂ ਨੇ।
50 ਰੁਪਏ ਦਰਜਨ। ਜੇ ਤੁਸੀਂ ਵੀ ਮੰਗਾਉਣੀ, ਜਿਹੜੀਆਂ ਲੋਕਲ ਮੇਰੀਆਂ ਭੈਣਾਂ ਬੈਠੀਆਂ ਨਾ, ਉਹ ਵੀ ਕਹਿੰਦੀਆਂ ਸੀ ਕਦੋਂ ਕੁ ਪਾਏਂਗੀ ਵੰਗਾਂ ਚੂੜੀਆਂ ਦੀ ਵੀਡੀਓ? ਮੈਂ ਕਿਹਾ ਕੋਈ ਨਹੀਂ, ਮੈਂ ਕਿਹਾ ਇਹ ਵੀ ਮੈਂ ਪਾਉਂਗੀ। ਲਓ ਜੀ, ਪਾਤੀ। ਜਿਹੜੀਆਂ ਲੋਕਲ ਆ ਮੇਰੀਆਂ ਭੈਣਾਂ ਵੇਖ ਲੈਣ। ਲਓ ਜੀ, ਆਹ ਕਲਰ ਲਿਆਂਦੇ, ਗ੍ਰੀਨ ਜਿਹਾ ਕਲਰ ਆ, ਬਹੁਤ ਸੋਹਣਾ ਇਹ। ਆਪਾਂ ਵੀ ਪਾਵਾਂਗੇ ਚੂੜੀਆਂ ਜਦੋਂ ਸਾਉਣ ਨੂੰ ਨਾ, ਆਖਣੀ 16 ਤਰੀਕ ਦੀ, ਨਿਗਾਹ ਟੁੱਟ ਵੀ ਜਾਂਦੀਆਂ, 16 ਤਰੀਕ ਦੀ ਸੰਗਰਾਂਦ ਆ ਸ਼ਾਇਦ, ਤੇ ਆਪਾਂ ਪਾਵਾਂਗੇ, ਆਪਾਂ ਆਹ ਕਲਰ ਦੀ ਪਾਵਾਂਗੇ ਸ਼ਾਇਦ, ਦੇਖਾਂਗੇ ਸ਼ਾਇਦ ਕਿਹੜੇ ਕਲਰ ਪਾਈ। ਵੈਸੇ ਮੈਨੂੰ ਇਹ ਸੋਹਣਾ ਲੱਗਿਆ ਸੀ ਗ੍ਰੀਨ ਜਿਹਾ ਕਲਰ। ਲਓ ਜੀ, ਕਿਉਂਕਿ ਇੱਕ ਸਾਉਣ ਦੇ ਮਹੀਨੇ ਗ੍ਰੀਨ ਕਲਰ ਪਾਈ ਵੀ ਚੰਗਾ ਹੁੰਦਾ ਵਾ। ਲਓ ਜੀ, ਦੇਖਾਂਗੇ ਆਪਾਂ ਕਿਹੜਾ ਪਾਏਂਗੇ, ਆਪਾਂ ਵੀ ਪਾਵਾਂਗੇ। ਤਾਂ ਹੀ ਵੈਸੇ ਮੈਂ ਹੋਰ ਕੁਛ ਪਾਇਆ ਨਹੀਂ ਸੀ, ਸਿੰਪਲ ਜਿਹੀਆਂ ਵੰਗਾਂ ਪਾ ਲਈਆਂ ਸੀ। ਮੈਂ ਕਿਹਾ ਚਲੋ ਸਾਉਣ 'ਚ ਆਪਾਂ। ਲਓ ਜੀ, ਆਹ ਵੀ ਕਲਰ ਦਾ ਬਹੁਤ ਸੋਹਣਾ, ਚੱਲ ਵੇਖਾਂਗੇ ਆਪਾਂ। ਨਾਭੀ ਜਿਹਾ ਕਲਰ ਬਹੁਤ ਸੋਹਣਾ ਇਹ ਵੀ। ਦੇਖੋ ਜੀ, ਤੁਸੀਂ ਵੀ ਜ਼ਰੂਰ ਮੇਰੀਆਂ ਭੈਣਾਂ ਇਹ ਚੀਜ਼ ਤੇ ਫੀਲ ਜਿਹਾ ਨਾ ਕਰਿਓ ਵੀ ਤੁਸੀਂ ਹਾਏ ਵੀ ਐਂ ਕੰਮ ਕਰਨਾ ਔਖਾ ਲੱਗਦਾ, ਸੌਖਾ ਲੱਗਦਾ। ਕੋਈ ਔਖਾ ਸੌਖਾ ਕੰਮ ਕੁਛ ਨਹੀਂ ਹੁੰਦਾ, ਆਰਾਮ ਨਾਲ ਘਰੇ ਬੈਠੇ। ਹੁਣ ਦੇਖੋ ਵੀ ਮੈਂ ਅੱਜ 10-12 ਸੂਟ ਮੇਰੇ ਅੱਜ ਸੇਲ ਹੋਏ ਆ, ਹੈ ਨਾ, ਤੇ ਮੇਰੇ ਵਧੀਆ, ਮੇਰੇ ਘਰੇ ਬੈਠੀ ਮੈਂ ਕੰਮ ਕਰੀ ਜਾਂਦੀ ਹਾਂ, ਨਾਲੇ ਉਹੀ ਸਿਲਾਈ ਕਰਨੀ ਆ, ਸਿਲਾਈ ਦੇ ਵੀ ਮੈਂ ਵੀ ਕਰਨਾ, ਫਿਰ ਘਰ ਦਾ ਐਂ ਕੰਮ ਵਧੀਆ ਸਾਫ਼ ਸਫਾਈ ਦਾ ਪੂਰਾ ਕਰਨਾ, ਘਰ ਦਾ ਵੀ, ਬੱਚਿਆਂ ਦਾ, ਸਾਰਿਆਂ ਦਾ, ਪਰਿਵਾਰ ਦਾ ਧਿਆਨ ਰੱਖਣਾ, ਹੈ ਨਾ। ਤੇ ਆਪਾਂ ਵੀ ਇਹ ਨਹੀਂ ਗਾ ਵੀ ਜੇ ਆਪਾਂ ਇੱਕ ਕੰਮ ਕਰ ਲਿਆ ਤੇ ਵੀ ਖਣੀ ਆਪਾਂ ਨੂੰ ਉਹ ਇੱਕ ਹੀ ਕੰਮ ਕਰਨਾ, ਕਿਉਂਕਿ ਸਾਰੇ ਪਾਸੇ ਆਪਾਂ ਨੂੰ ਧਿਆਨ ਦੇਣਾ ਪੈਂਦਾ ਹੈਗਾ। ਤੁਸੀਂ ਵੀ ਜ਼ਰੂਰ, ਜਿਹੜੀਆਂ ਮੇਰੀਆਂ ਭੈਣਾਂ ਚਾਹੁੰਦੀਆਂ ਵੀ ਅਸੀਂ ਕਰਨਾ, ਤੁਸੀਂ ਜ਼ਰੂਰ ਕਰੋ। ਦੇਖੋ ਜੀ, 50 ਰੁਪਏ ਦਰਜਨ। ਲਓ ਜੀ, ਮਿਹਨਤ ਹੈ, ਵੈਸੇ ਮਿਹਨਤ ਆਪਾਂ ਨੂੰ ਕਰਨੀ ਪੈਂਦੀ ਹੈ, ਸਟਰਗਲ ਬਹੁਤ ਔਖੀ ਆ, ਕੋਈ ਸਟਰਗਲ ਨਹੀਂ ਕੋਈ ਸੌਖੀ ਹੁੰਦੀ ਗੀ। ਦੇਖੋ ਜੀ, ਕੱਚ ਦੀਆਂ ਚੂੜੀਆਂ 'ਚ ਤਾਂ ਜੀ ਹਜੇ ਮੇਰੇ ਕੋਲੇ ਕੋਈ ਖਾਸ ਨਹੀਂ ਲੈ ਕੇ ਗਿਆ, ਹੈਨਾ, ਉਹ ਦੂਜੇ ਤਾਂ ਲੈ ਗਏ ਜਵਾਕਾਂ ਜੂਕਾਂ ਦੇ ਸਿੱਪ ਸੁੱਪ ਜੇ ਤਾਂ। ਦੇਖੋ ਜੀ, ਕੱਚ ਦੀਆਂ ਤਾਂ ਹਜੇ ਸਾਉਣ 'ਚ ਹੀ ਚੱਲਣਗੀਆਂ। ਲਓ ਜੀ, ਕਿ ਦੱਸਿਓ ਜੀ ਕਿਹੜਾ ਕਲਰ ਬਹੁਤ ਸੋਹਣਾ ਲੱਗਿਆ ਤੁਹਾਨੂੰ, ਆਪਾਂ ਤੁਹਾਡੇ ਲਈ ਘੱਲਾਂਗੇ। ਦੇਖੋ ਜੀ, 50 ਰੁਪਏ ਦਰਜਨ। ਮੈਨੂੰ ਬੜਾ ਵਧੀਆ ਲੱਗਦਾ ਇਹ ਕੰਮ ਕਰਨਾ, ਮੈਨੂੰ ਕੋਈ ਨਹੀਂ ਹੈਗਾ ਇਸ ਤਰ੍ਹਾਂ ਵੀ। ਲਓ ਜੀ, ਕੱਚ ਦੀਆਂ ਚੂੜੀਆਂ ਵਧੀਆ, ਨਾਲ ਰੌਣਕ ਲੱਗੀ ਰਹਿੰਦੀ। ਸਾਡੇ ਤਾਂ ਬਹੁਤ ਬਾਹਲੀਆਂ ਹੀ ਆਉਂਦੀਆਂ ਬੁੜੀਆਂ ਸਾਡੇ ਤਾਂ, ਆਏਂ ਕੋਈ ਨਾ ਕੁਛ ਲੈਣ ਵਾਸਤੇ, ਆਏਂ ਤਾਂ ਨਹੀਂ ਵੀ ਕੋਈ ਆਉਂਦਾ ਨਹੀਂ, ਵੀ ਹੁਣ ਜਿਵੇਂ ਰਿਵਾਜ ਨਹੀਂ ਹੈਗਾ, ਕਿਸੇ ਦੇ ਜਾਂਦਾ ਨਹੀਂ। ਸਾਨੂੰ ਤਾਂ ਨੂੰਹ ਸੱਸ ਦੀ ਰੌਣਕ ਲੱਗੀ ਰਹਿੰਦੀ ਸਾਡੇ ਕੋਲ ਤਾਂ, ਬਲਾਈ ਐਂ ਆਉਂਦੀਆਂ ਜਾਂਦੀਆਂ ਹੈਗੀਆਂ, ਕੁਛ ਲੈਣ ਆਈਆਂ, ਕਦੇ ਕੋਈ ਕੁਛ, ਕੋਈ ਲੀੜਾ ਕੱਪੜਾ ਲੈਣ, ਕੋਈ ਸਮਾਉਣ ਆ ਗਈ, ਲੈਣ ਆ ਗਈ, ਵਧੀਆ ਸਾਨੂੰ ਤਾਂ ਐਂ ਰੌਣਕ ਹੀ ਲੱਗੀ ਰਹਿੰਦੀ ਸਾਡੇ ਕੋਲੇ ਤਾਂ। ਲਓ ਜੀ, ਕਿੱਡਾ ਸੋਹਣਾ ਰੈੱਡ ਕਲਰ। ਹੁਣ ਸਾਉਣ ਦਾ ਕਰਕੇ ਹੁਣ ਆਪਾਂ ਨੂੰ ਵੰਗਾਂ ਦੀਆਂ ਐਂ ਬਲਾਈ ਆਪਣੇ ਕੋਲੇ ਆਇਆ ਕਰਨਗੀਆਂ ਲੈਣ, ਤੇ ਨਾਲੇ ਗੱਲਾਂ ਬਾਤਾਂ ਕਰ ਲਈਦੀਆਂ। ਚਲੋ ਆਪਦਾ ਮਨ ਆਪਦਾ ਕਿਤੇ ਨਾ ਕਿਵੇਂ ਹੁੰਦਾ, ਕਿਤੇ ਕਿਵੇਂ ਹੁੰਦਾ, ਵਧੀਆ ਹੱਸ ਖੇਡ ਲਈਦਾ ਜਦੋਂ ਕੋਈ ਆਉਂਦਾ ਹੈਗਾ। 50 ਰੁਪਏ ਦਰਜਨ। ਕਲਰ ਤੁਹਾਨੂੰ ਦਿਖਾਉਂਦੀ ਸੀ ਮੈਂ, ਮਲਟੀ ਸ਼ੇਡ ਆ, ਬਹੁਤ ਸੋਹਣਾ।
ਵੀਡੀਓ ਵੀ ਜ਼ਿਆਦਾ ਲੰਬੀ ਬਣ ਗਈ, ਮੈਂ ਤਾਂ ਕਹਿੰਦੀ ਕੱਲੀਆਂ ਅੱਜ ਕੱਚ ਦੀਆਂ ਦਿਖਾ ਦਈਏ ਨਾ, ਕੱਚ ਦੀਆਂ। ਦੂਜੀ ਵੀਡੀਓ ਮੈਂ ਫੇਰ ਪਾਉਂਗੀ, ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਆਪਣੀ। ਫੈਂਸੀ ਮੈਂ ਫੇਰ ਦਿਖਾਉਂਗੀ, ਕੁੜੀਆਂ ਵਾਲੀਆਂ ਫੈਂਸੀ ਉਹ ਬਾਅਦ 'ਚ ਦਿਖਾਵਾਂਗੇ। ਦੇਖੋ ਜੀ, ਇਹ ਬਲੈਕ ਕਲਰ ਦੇ ਵਿੱਚ, ਕਿਉਂਕਿ ਵੀਡੀਓ ਆਪਣੀ ਜ਼ਿਆਦਾ ਲੰਬੀ ਹੋ ਜੂ, ਵੀਡੀਓ ਆਪਾਂ ਜ਼ਿਆਦਾ ਲੰਬੀ ਨਹੀਂ ਕਰਦੇ ਹੁੰਦੇ ਗੇ। ਜੇ ਇੱਕ ਦਿਨ ਵੀ ਵੀਡੀਓ ਨਾ ਨਾ ਪਾਈਏ YouTube 'ਤੇ, ਫਿਰ ਜਦੋਂ ਆਪਣੇ YouTube ਵਾਲੇ ਵੀ ਨਾ ਆਪਾਂ ਨੂੰ ਵੇਟਿੰਗ 'ਚ ਪਾ ਦਿੰਦੇ ਹੁੰਦੇ ਆ। ਅਤੇ ਜੋ ਹਰ ਰੋਜ਼ ਵੀਡੀਓ ਪਾਵੇ, ਫਿਰ ਵੇਟਿੰਗ 'ਚ ਨਹੀਂ ਪਾਉਂਦੇ, ਫਿਰ ਵਧੀਆ ਆਪਣਾ ਚੱਲੀ ਜਾਂਦਾ ਸਰਕਲ। ਚਲੋ ਆਪਾਂ ਦੱਸਦੇ ਤਾਂ ਹੈ ਨਹੀਂ ਵੇਟਿੰਗ 'ਚ ਆਪਾਂ ਨੂੰ ਕਾਹ 'ਚ ਪਾਉਂਦੇ, ਦੱਸਣਾ ਤਾਂ ਨਹੀਂ ਚਾਹੀਦਾ, ਨਾ ਮੈਂ ਦੱਸਾਂ ਤੇ, ਪਰ ਨਹੀਂ, ਜਦੋਂ ਡੇਲੀ ਵੀਡੀਓ ਪਾਈਏ ਫਿਰ ਆਪਾਂ ਨੂੰ ਕੋਈ ਨਹੀਂ ਹੁੰਦਾ, ਫਿਰ ਵਧੀਆ ਆਪਾਂ ਨੂੰ ਚੱਲਦਾ ਕੰਮ। ਲਓ ਜੀ, ਤਾਂ ਫਿਰ ਮੈਂ ਕਿਹਾ ਚਲੋ ਜੇ ਪਹਿਲਾਂ ਮੈਂ ਸਕਿੱਪ ਕਰਦੀ ਸੀ ਵੀਡੀਓ, ਫਿਰ ਤੁਹਾਡੇ ਗਿੱਲ ਸਾਹਿਬ ਕਹਿੰਦੇ ਚਲ ਕੋਈ ਗੱਲ ਨਹੀਂ ਪਾ ਦਿਓ। ਮੈਂ ਕਿਹਾ ਲੇਟ ਹੋ ਗਈ ਵੀਡੀਓ ਨੂੰ, ਕਹਿੰਦੇ ਚਲ ਕੁਛ ਨਹੀਂ ਹੁੰਦਾ ਗਾ, ਚਲ ਛੋਟੀ ਮੋਟੀ ਕਾਸੇ ਦਿਖਾ ਪਾ ਦਿਓ। ਮੈਂ ਕਿਹਾ ਮੇਰੀਆਂ ਚੂੜੀਆਂ ਰਹਿੰਦੀਆਂ ਦਿਖਾਉਣ ਵਾਲੀਆਂ, ਜਿਹੜੇ ਲੋਕਲ ਆ ਭੈਣਾਂ, ਚਲੋ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਆਹ ਚੂੜੀਆਂ ਪਹੁੰਚ ਗਈਆਂ ਆਪਣੇ ਕੋਲੇ। ਅਤੇ ਤੁਸੀਂ ਲਓ ਜੀ, ਤੁਹਾਨੂੰ ਵੀ ਜਿਹੜੀ ਮੇਰੀ ਭੈਣਾਂ ਦੂਰ ਬੈਠੀਆਂ ਆਈਆਂ, ਤੇ ਤੁਹਾਡੇ ਲਈ ਵੀ ਆਪਾਂ ਪੈਕਿੰਗ ਕਰਕੇ ਜ਼ਰੂਰ ਆਪਾਂ ਘੱਲਾਂਗੇ। ਦੱਸਿਓ ਕਲਰ ਕਿਹੜਾ ਲੈਣਾ ਤੇ ਆਪਾਂ ਉਹੀ ਕਲਰ ਪਾਵਾਂਗੇ। ਲਓ, ਹਜੇ ਤਾਂ ਆਪਾਂ ਲੈ ਕੇ ਆਵਾਂਗੇ ਚੂੜੀਆਂ ਕੱਚ ਦੀਆਂ, ਤਾਂ ਹੋਰ ਲੈ ਕੇ ਆਉਣੀਆਂ, ਇੰਨੀਆਂ ਕੁ ਨਹੀਂ ਆਪਣਾ ਸਰਨਾ ਗਾ। ਲਓ ਜੀ, ਚੂੜੀਆਂ ਤਾਂ ਆਪਾਂ ਹੋਰ ਲੈ ਕੇ ਆਉਣੀਆਂ ਹੈਗੀਆਂ। ਚਲੋ ਉੱਧਰ ਮੈਂ ਆਖਿਆ ਵੀ ਚਲੋ ਲੈ ਚੱਲੀਏ। ਇੱਕ ਆਪਣੇ ਕੋਲ ਸਮਾਨ ਦੂਜਾ ਵੀ ਖਤਮ ਹੋਇਆ ਪਿਆ ਮੇਕਅਪ ਦਾ ਵੀ, ਉਹ ਵੀ ਵਾਹਵਾ ਸਮਾਨ ਖਤਮ ਆ ਮੇਕਅਪ ਦਾ। ਕੰਨਾਂ ਕੁੰਨਾਂ 'ਚ ਪਾਉਣ ਵਾਲੇ, ਮਹਿੰਦੀ ਮੁੰਦੀ, ਵਾਹਵਾ ਕੁਛ ਮੈਂ ਦੇਖਿਆ ਸੀ ਅੱਜ। ਅੱਜ ਵੀ ਪਤਾ ਕਾਫੀ ਸਮਾਨ ਲੈ ਕੇ ਗਈਆਂ ਹੈਗੀਆਂ ਪਰਾਂਦੇ ਪਰੁੰਦੇ। ਦੇਖੋ ਜੀ, ਦੱਸਿਓ ਤੁਸੀਂ। ਇਹ ਜਿਵੇਂ ਲੱਛੇ ਸੀਗੇ ਨਾ, ਲੱਛਿਆਂ 'ਚੋਂ ਇੰਨੀਆਂ ਹੀ ਰਹਿ ਗਈਆਂ, ਜਿਵੇਂ ਆਹ ਵੀ ਇਹ ਦੋ ਕੁ ਦਰਜਨਾਂ ਰਹਿ ਗਈਆਂ, ਇਹ ਥੋੜ੍ਹੇ ਰਹਿ ਗਈਆਂ ਇਹ। ਆਹ ਸਾਰੇ ਤਰ੍ਹਾਂ ਦੇ ਲੱਛੇ ਸੀ ਆਪਣੇ ਕੋਲੇ, ਫਿਰ ਮੈਂ ਇੱਕ 'ਚ ਹੀ ਕਰਤੀਆਂ। ਵੀ ਇੱਕ ਇੱਕ ਅੱਧੀ ਅੱਧੀ ਦਰਜਨ ਰਹਿ ਗਈ, ਸਾਰੇ ਲੱਛੇ ਹੀ ਸੀਗੇ। ਆਹ ਸਾਰੇ ਇੱਕ ਇੱਕ ਲੱਛੇ ਸੀਗੇ, ਫਿਰ ਮੈਂ ਸਾਰੇ ਵਿੱਚ ਹੀ ਇਕੱਠੀਆਂ ਜਿਹੀਆਂ ਕਰਤੀਆਂ। ਲਓ ਜੀ, ਫਿਰ ਆਪਣੇ ਵਿੱਚ ਫੋਨ ਆ ਗਿਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਆਪਾਂ ਫੋਨ ਸੁਣ ਲਈਏ।